ਆ ਆਉਂਦਾ ਗੱਪੀ ਹੋਰ ਮਾਰ ਗਈ ਆਵਾਜ਼ ਨੂੰ।
ਉਹ ਆ ਜਾ, ਸੁਣਾ ਦੇ ਕੋਈ ਗੱਲਬਾਤ।
ਓ ਕਿਵੇਂ ਹੋ? ਹੋਰ ਫਿਰ?
ਹੋਰ ਬਾਬਿਓ, ਕੀ ਹਾਲ ਚਾਲ ਆ?
ਵਧੀਆ ਵਧੀਆ।
ਵਧੀਆ ਠੀਕ ਆ, ਸਿੱਧਾ ਕਰ ਲਾ ਕਿਤੇ ਵਿੱਚ ਹੀ ਨਾ ਖਾਵੇ।
ਸੁਣਾਓ ਕੋਈ।
ਉਹ ਨਹੀਂ ਨਹੀਂ, ਐ ਕਿਵੇਂ ਖੋਬ। ਹੋਰ ਫਿਰ ਸੈੱਟ ਹੋ?
ਵਧੀਆ ਵਧੀਆ, ਤੁਸੀਂ ਦੱਸੋ, ਸੁਣਾਓ ਕੋਈ।
ਤੂੰ ਸੁਣਾ ਦੇ ਕੋਈ ਫਿਰ।
ਦੁਬਈ ਦੁਬਈ ਗਏ ਸੀ ਤੁਸੀਂ, ਸੁਣਾਓ ਕੋਈ ਉੱਥੋਂ ਦੀ।
ਉਹ ਦੁਬਈ ਦੀ ਕੀ ਸੁਣਾਵਾਂ ਯਾਰ ਤੁਹਾਨੂੰ ਗੱਲਬਾਤ। ਉਹ ਦੁਬਈ, ਓਏ ਉੱਥੋਂ ਦਾ ਮੈਨੂੰ ਪਤਾ ਕਿਹੜੇ ਨਾਮ ਨਾਲ ਜਾਣਦੇ ਨੇ?
ਹਾਂ। ਕਿਹੜੇ ਨਾਲ?
ਗੋਲਾ।
ਅੱਛਾ, ਗੋਲਾ, ਗੋਲੇ ਨਾਲ।
ਹਾਂ ਬਾਈ, ਦੁਬਈ ਤੋਂ ਲੈ ਕੇ ਕਤਰ ਤੱਕ ਮੇਰੇ ਚਰਚੇ ਨੇ ਚਰਚੇ।
ਉਹ ਕਿਵੇਂ ਬਈ?
ਓਏ ਬਾਈ, ਓਏ ਯਾਰ ਟਰਾਲਾ ਟਰੂਲਾ ਮੈਂ ਮੂੰਹ ਨਹੀਂ ਕਦੇ ਟਰਾਲਾ ਟਰੂਲਾ ਚਲਾਇਆ।
ਟਰਾਲਾ ਚਲਾਉਂਦਾ ਰਿਹਾ ਲੱਗਦਾ ਤੂੰ ਉੱਥੇ।
ਵਾਹ ਓ ਤੇਰੇ ਸੇਖ ਮੇਰੇ ਅੱਗੇ ਪਿੱਛੇ ਫਿਰਦੇ ਨੇ, ਸਰ ਕੀ ਖਾਓਗੇ ਕੀ ਪੀਓਗੇ, ਤੁਸੀਂ ਗੱਲਾਂ ਕਿਹੜੀਆਂ ਕਰਦੇ ਹੋ?
ਅੱਛਾ। ਹੈ।
ਲੈ ਮੈਂ ਹੁਣ ਤੁਹਾਨੂੰ ਗੱਲ ਦੱਸਦਾ ਅਸਲੀ। ਤੇਰਾ ਭਾਈ ਦੁਬਈ ਦੇ ਵਿੱਚ ਕਰਾਤੇ ਉਹਨਾਂ ਨੇ ਟੂਰਨਾਮੈਂਟ ਗੋਲੇ ਦੇ, ਕਹਿੰਦੇ ਵੀ ਜਿਹੜਾ ਗੋਲਾ ਸਿੱਟੂ ਭਾਈ ਸੇਖ ਤੈਨੂੰ ਪਤਾ ਹੀ ਕੰਮ ਨੂੰ।
ਅੱਛਾ ਜੀ। ਹਾਂਜੀ।
ਤੇ ਚੱਲ ਮੈਂ ਦੇਖਿਆ ਭਾਈ ਕੋਈ ਐਡੇ ਕੁ ਦੂਰ ਸਿੱਟਦਾ ਕਰੇ, ਕੋਈ ਐਡੇ ਕੁ ਦੂਰ ਸਿੱਟਦਾ ਕਰੇ।
ਅੱਛਾ।
ਜਦੋਂ ਮੈਂ ਗਿਆ ਪਹਿਲਾਂ ਤਾਂ ਜਦੋਂ ਮੈਂ ਗੋਲਾ ਚੱਕਿਆ ਮੇਰੇ ਮਨੀ ਹੱਸਣ ਵੀ ਇਹ ਕੀ ਸਿੱਟੂ।
ਹਾਂ।
ਮੈਂ ਕਿਹਾ ਕੋਈ ਨਹੀਂ, ਮੈਂ ਭਾਈ ਗੋਲੇ ਦਾ ਚੱਕਿਆ ਸੰਗਲ ਐ ਘੁਮਾਈ ਗਿਆ। ਜਦੋਂ ਘੁਮਾਈ ਗਿਆ ਭਾਈ 5 ਮਿੰਟ ਘੁਮਾਇਆ ਮੈਂ ਪੂਰਾ, ਲੋਕ ਮੇਰੇ ਹਾਲ ਦੇਖਣ ਲੱਗ ਗਏ।
ਅੱਛਾ।
ਫਿਰ ਕੀ ਤਾਂ ਮੈਂ ਇੱਕੇ ਲੱਖ ਪੂਰਾ ਤੇਜ਼ ਘੁਮਾ ਕੇ ਜਦੋਂ ਛੱਡਿਆ ਭਾਈ ਨਾ ਗੋਲਾ ਭਰਾਵਾ ਸੜਕ ਟੱਪ, ਪੈਟਰੋਲ ਪੰਪ ਟੱਪ, ਸਮੁੰਦਰ ਦੇ ਵਿੱਚ ਜਾ ਡਿੱਗਿਆ।
ਹਾਂ। ਅੱਛਾ। ਠੀਕ ਆ।
ਭਾਈ ਨਾ ਅੱਧਾ ਸਮੁੰਦਰ ਦਾ ਪਾਣੀ ਬਾਹਰੇ।
ਹਾਂ।
ਭਾਈ ਤਾੜੀਆਂ ਤੇ ਤਾੜੀਆਂ, ਗੋਰੀਆਂ ਤਾੜੀਆਂ ਤੇ ਤਾੜੀਆਂ, ਮੇਰੇ ਸਾਲੇ ਭੱਜੇ ਆਉਣ ਮੇਰੇ ਬਣੀ ਨਾਮ ਚੱਕ ਕੇ।
ਅੱਛਾ।
ਜਦੋਂ ਨਾਮ ਚੱਕ ਕੇ ਭੱਜੇ ਆਉਣਾ, ਜਦੋਂ ਨਾਮ ਜਾ ਫੜਾਉਣ ਲੱਗੇ, ਮੈਂ ਕਿਹਾ ਰੁਕ, ਮੈਂ ਕਿਹਾ ਗੱਲ ਸੁਣ, ਨਾਮ ਨੂੰ ਤਾਂ ਮੈਂ ਕਿਹਾ ਬਾਅਦ ਚ ਦੇਖੂ ਮੈਂ ਕਿਹਾ ਪਹਿਲਾਂ ਤੁਸੀਂ ਗੋਲੀ ਲੱਭ ਲਿਓ।
ਅੱਛਾ।
ਬਾਹਲੇ ਚਾਚੇ ਨੇ ਤੁਹਾਡੇ ਯਾਰ ਦੇ। ਚਲ ਹੁਣ ਤਾਂ ਤੁਸੀਂ ਵਿਹਲੇ ਹੋ, ਮੇਰੀ ਕੱਲ ਨੂੰ ਫਲਾਈਟ ਆ, ਨਵਾਂ ਨਵਾਂ ਹੋਇਆ ਵਿਆਹ, ਮੈਂ ਜਾਣਾ ਘਰੇ, ਭੈਣ ਨਾਲ ਟਾਈਮ ਪਹਿਲਾਂ ਹੀ ਨਹੀਂ ਲੱਗਦਾ, ਆਪਣੇ 2 ਘੰਟੇ ਮਸਾਂ ਲੱਗਦੇ ਨੇ। ਹੁਣ ਬਾਪੂ ਆਇਆ ਬੈਠਾ। ਚਲੋ ਚੰਗਾ ਬਈ, ਮੈਂ ਚੱਲਦਾ ਫਿਰ, ਤੁਸੀਂ ਤਾਂ ਇੱਥੇ ਹੀ ਰਹਿਣਾ ਪਤੰਦਰੋ, ਕਦੇ ਦਵਾਈ ਦਵਾਈ ਮਾਰੋ, ਇੱਥੇ ਜੋਗੀ ਰਹਿ ਜਾਓਗੇ, ਰੱਬ ਰਾਖਾ।
ਚੰਗਾ ਬਈ ਚੰਗਾ, ਠੀਕ ਆ ਬਾਈ, ਠੀਕ ਆ। ਲੈ ਵੀ ਚਾਚਾ, ਡੇਢ ਗਏ ਗੱਪ।
ਸਾਰਾ ਦਿਨ ਮੂੰਹ ਲਟਕਾਈ ਬੈਠੀ ਰਹਿਣੀ ਆ। ਉਹ ਦੱਸ ਕਿਉਂ ਮੂੰਹ ਲਟਕਾਈ ਬੈਠੀ ਆ? ਤੇਰੇ ਦੱਸ ਕੀ ਸੱਪ ਸੁੰਘ ਗਿਆ? ਦੱਸ ਕੀ ਹੋ ਗਿਆ? ਹੋ
ਆਪਣੇ ਵਿਆਹ ਨੂੰ ਹਜੇ ਮਹੀਨਾ ਵੀ ਨਹੀਂ ਹੋਇਆ, ਤੁਸੀਂ ਫੇਰ ਮੈਨੂੰ ਛੱਡ ਕੇ ਚੱਲੇ। ਹੁਣ ਤੁਸੀਂ 4-5 ਸਾਲ ਨਹੀਂ ਮੁੜਨਾ ਹੈਗਾ।
ਓਏ ਮੇਰੇ ਸਾਲੇ ਦੀ ਇਹ ਘਰ ਦੀਆਂ ਮਜਬੂਰੀਆਂ ਮਾਰਦੇ ਆ, ਦੱਸ ਮੈਂ ਆ ਜਾਊਂ, ਐਡੀ ਦੱਸ ਕਿੱਡੀ ਗੱਲ ਆ।
ਮੈਂ ਮਜਬੂਰੀਆਂ ਨੂੰ ਕੀ ਕਰਾਂ? ਮੈਨੂੰ ਵਿਆਹ ਕੇ ਕਾਹਦੇ ਵਾਸਤੇ ਲਿਆਂਦਾ?
ਉਹ ਲੈ ਯਾਰ ਹੁਣ ਤੂੰ ਆਪ ਇੱਕ ਤਾਂ ਤੇਰਾ ਗੁੱਸਾ ਨਹੀਂ ਉਹ ਹੁੰਦਾ, ਗੁੱਸਾ ਇੰਨਾ ਕਰਦੀ ਆ, ਹੁਣ ਤੂੰ ਹੀ ਉਹ ਕਰਦੀ ਆ। ਚੱਲ ਕੋਈ ਗੱਲ ਨਹੀਂ, ਆ ਜਾਓ ਆ ਜਾਓ ਮੇਰੀ ਜਾਨ, ਕੋਈ ਗੱਲ ਨੀ। ਮੇਰੇ ਜਾਨ, ਮੇਰੇ ਜਾਨ।
ਭੈਣ ਨਾ ਅੱਗੀ ਵਾਲੀ ਆ। ਲੈ ਕਹਿੰਦੀ ਛੱਡ ਕੇ ਨਾ ਜਾ। ਹੁਣ ਮੂੰਗੀ ਦੀ ਦਾਲ ਰੋਜ਼-ਰੋਜ਼ ਕੌਣ ਖਾਈ ਜਾਵੇ? ਭੈਣ ਨਾ ਦੁਬਈ 'ਚ ਮਿਲਦਾ ਸ਼ਾਹੀ ਪਨੀਰ, ਮਟਰ ਪਨੀਰ। ਭੈਣ ਨਾ ਸੁਣ ਤਾਂ ਨਹੀਂ ਲਿਆ ਕਿਤੇ ਮੂੰਗੀ ਤੋਂ ਵੀ ਜਾਈਏ, ਕਿਤੇ ਚਟਨੀ ਖਾਣੀ ਪਵੇ। ਹਾਏ, ਚੱਲੀਏ।
ਭਾਬੀ ਮੈਨੂੰ ਰਿਸ਼ਤਾ ਆਉਂਦਾ, ਹਾਏ ਹਾਏ ਵੇ ਕੌਣ ਕਰਾਉਂਦਾ।
ਓ ਬਾਪੂ।
ਉਹ ਹਾਂ ਹਾਂ।
ਓਏ ਯਾਰ ਕੀ ਆ, ਸਾਰਾ ਦਿਨ ਆ ਪੁੱਠੇ ਸਿੱਧੇ ਕੰਮ ਜੇ ਕਰਦਾ ਰਹਿਣਾ। ਤੇਰੀ ਉਮਰ ਤਾਂ ਲਿਹਾਜ਼ ਕਰ ਲਾ ਉਮਰ ਦੀ।
ਉਹ ਜੇ ਫੇਰ ਕੀ ਹੋ ਗਿਆ ਜੇ ਤੁਹਾਡੀ ਮਾਂ ਚਲੀ ਗਈ, ਜਵਾਨੀ ਤਾਂ ਮੇਰੇ ਤੇ ਹਜੇ ਤੱਕ ਵੀ ਹੈਗੀ ਆ।
ਮੇਰੀ ਗੱਲ ਸੁਣ ਧਿਆਨ ਨਾਲ।
ਹਾਂ।
ਮੈਂ ਤੈਨੂੰ ਹੁਣ ਕਿਹੜੀ ਗੱਲ ਦੱਸਣੀ ਚਾਹੁੰਦਾ।
ਦੱਸ, ਬਹਿ ਜਾ।
ਓ ਬਾਪੂ, ਮੇਰੀ ਗੱਲ ਸੁਣ ਲਾ ਧਿਆਨ ਨਾਲ ਇੱਕ।
ਦੱਸ।
ਹੁਣ ਮੈਂ ਤਾਂ ਚੱਲਿਆ ਬਾਹਰ, ਅੱਜ ਮੇਰੀ ਫਲਾਈਟ ਆ, ਠੀਕ ਆ?
ਹਾਂ।
ਹਾਂ, ਮੈਨੂੰ ਮੇਰੇ ਯਾਰ ਦੋਸਤ ਛੱਡਣ ਜਾਂਦੇ ਨੇ ਦਿੱਲੀ ਏਅਰਪੋਰਟ ਤੇ, ਠੀਕ ਆ?
ਅੱਛਾ।
ਤੇ ਮੇਰੀ ਗੱਲ ਹੁਣ ਇੱਕ ਦਿਮਾਗ 'ਚ ਪਾ ਲਾ।
ਬੋਲ।
ਹੁਣ ਮੇਰਾ ਨਵਾਂ ਨਵਾਂ ਹੋਇਆ ਵਿਆਹ, ਠੀਕ ਆ?
ਹਾਂ।
ਤੇ ਜੇ ਘਰ ਦੀ ਕੰਧ ਬਾਹਰ ਕਿਤੇ ਡਿੱਗਦੀ ਹੋਈ ਤਾਂ ਕੰਧ ਬਚਾ ਲਈ, ਇਹ ਤੇਰੀ ਜ਼ਿੰਮੇਵਾਰੀ ਆ।
ਹਾਂ ਹਾਂ।
ਹੁਣ ਮੈਂ ਤੇਰੀ ਸਹਾਰੇ ਛੱਡ ਕੇ ਜਾ ਰਿਹਾ ਆਪਦੇ ਘਰ ਵਾਲੀ ਨੂੰ।
ਜੇ ਘਰ ਦੀ ਕੰਧ ਬਾਹਰ ਡਿੱਗਦੀ ਹੋਈ ਤਾਂ ਮਤਲਬ ਹੈ ਅੰਦਰ ਸੱਟ ਲਾਂ।
ਤੂੰ ਬਚਾ ਲਈ ਯਾਰ।
ਬਸ ਠੀਕ ਆ।
ਠੀਕ ਆ?
ਠੀਕ ਆ, ਠੀਕ ਆ।
ਤੇ ਮੈਂ ਹੁਣ ਚੱਲਿਆ, ਠੀਕ ਆ?
ਠੀਕ ਆ, ਚੰਗਾ।
ਤੇ ਧਿਆਨ ਰੱਖੀ ਆਪਦਾ, ਠੀਕ ਆ, ਸਿਹਤ ਦਾ।
ਪਹੁੰਚ ਕੇ ਕਰਦੇ।
ਚੱਲ ਠੀਕ ਆ ਬਾਪੂ, ਓਕੇ।
ਚੰਗਾ ਚੰਗਾ, ਪਹੁੰਚ ਕੇ ਫੋਨ ਕਰਦੀ।
ਹਾਂ, ਮੈਂ ਪਹੁੰਚ ਕੇ ਕਰਦਾ ਤੈਨੂੰ ਫੋਨ।
ਚੱਲ ਠੀਕ ਆ।
ਓਕੇ।
ਭਾਬੀ ਮੈਨੂੰ ਰਿਸ਼ਤਾ ਆਉਂਦਾ, ਹਾਏ ਹਾਏ ਵੇ ਕੌਣ ਕਰਾਉਂਦਾ। ਜੇ ਕਿਤੇ ਨਾਜਰ ਸਿੰਘ ਅੱਜ ਵੀ ਯੂਪੀ ਚ ਜਾਵੇਂ, ਦੋ ਪੱਕੀਆਂ ਭਈਆਂ ਰਾਣੀਆਂ ਲਿਆਵਾਂਗੇ। ਨਿਆਣਿਆਂ ਲੰਗੀ।
ਆਇਆ ਆਇਆ, ਕੋਈ ਗੱਲ ਨਹੀਂ, ਧਿਆਨ ਰੱਖੀ। ਆ ਲੈ ਆਇਆ। ਚੱਲ ਕੋਈ ਚੱਕਰ ਨਹੀਂ, ਠੀਕ ਆ? ਧਿਆਨ ਰੱਖੀ ਤੂੰ ਆਪਦਾ। ਕੋਈ ਗੱਲ ਨਹੀਂ, ਮੈਂ ਆ ਜਾਊਂਗਾ ਜਲਦੀ, ਠੀਕ ਆ? ਓਕੇ, ਚੰਗਾ, bye, love you so much, okay, bye, tata, bye. ਚੱਲ ਬਈ।
ਕਿਵੇਂ ਹੋ ਸੋਹਣਿਓ? ਕਿੱਧਰ ਗਰਮੀ 'ਚ ਮਰਦੇ ਫਿਰਦੇ ਹੋ? ਆਜੋ, ਤੁਹਾਨੂੰ ਕਿਤੇ ਬੱਤਾ ਬੁੱਤਾ ਪਿਆ ਲਈਏ ਗੋਲੀ ਵਾਲਾ।
ਅੱਲਾ ਕਾਲਾ ਕਾਲਾ, ਮੈਂ ਤਾਂ ਤੇਰੇ ਨਾਲ ਦੇ ਸੂਟ ਦੀ ਜਮੇ ਕੁਲਫੀ ਲੈ ਕੇ ਆਇਆ। ਵੈਸੇ ਨਾ ਇੱਥੇ ਸੋਹਣੀ ਬੋਲ ਲੱਗ ਰਹੀ ਅੱਜ, ਇਹ ਮੇਕਅਪ ਮੂਕਅਪ ਕਰਿਆ ਲੱਗਦਾ ਹੈ। ਹੂੰ ਗਲਾ ਕਾਲਾ ਉਹ ਕਾਲਾ। ਹੋਰ ਦੱਸ, ਘਰ ਵਾਲਾ ਕਿੱਥੇ ਆ? ਹੋਰ ਕਾ ਤੂੰ ਤੇਲ ਤੇ ਲੈ ਕੇ ਆਇਆ ਵਾ, ਮੈਂ ਵੀ ਕੱਲ।
ਭਾਬੀ ਮੈਨੂੰ ਰਿਸ਼ਤਾ ਆਉਂਦਾ, ਹਾਏ ਹਾਏ ਵੇ ਕੌਣ ਪਿਆਉਂਦਾ, ਭਾਬੀ ਮੈਨੂੰ ਰਿਸ਼ਤਾ। ਇਹਦੀ ਭੈਣ ਨੂੰ, ਇਹਦੀ ਨੂੰ, ਮੈਨੂੰ ਲੱਗਦਾ ਵੀ ਕੰਧ ਹੁਣ ਬਾਹਰ ਡਿੱਗਣ ਵਾਲੀ ਆ, ਇਹ ਸਾਲੀ ਅੰਦਰ ਹੀ ਸੁੱਟ ਲਈ ਹੈ। ਇਹਦੀ ਭੈਣ ਦੀ ਲਾਨੇ ਇਹਦੀ।
ਲਓ ਬਾਪੂ ਜੀ, ਚਾਹ ਪੀ ਲਓ।
ਉਹ ਭਾਈ, ਮੈਂ ਚਾਹ ਤਾਂ ਪੀ ਲੈਣਾ, ਤੇਰੇ ਨਾਲ ਗੱਲ ਕਰਨੀ ਆ ਕੋਈ, ਇੱਥੇ ਬੈਠ ਮਾੜਾ ਜਿਹਾ।
ਹਾਂਜੀ।
ਦੇਖ ਭਾਈ, ਆਪਣੀ ਪਿੰਡ ਦੇ ਵਿੱਚ ਬਹੁਤ ਬਣੀ ਹੋਈ ਆ ਇੱਜ਼ਤ, ਬਹੁਤ ਆ ਆਪਣੀ ਪਿੰਡ ਦੇ ਵਿੱਚ। ਮੈਂ ਸਮਝਦਾ ਤੇਰੀਆਂ ਭਾਵਨਾਵਾਂ ਨੂੰ, ਆਹ ਉਮਰ ਹੁੰਦੀ ਆ, ਸਾਡੇ ਤੇ ਵੀ ਜਵਾਨੀ ਆਈ ਸੀ। ਤੂੰ ਹੁਣ ਰਹਿ ਗਈ ਇਕੱਲੀ, ਤੂੰ ਵੀ ਕੁਛ ਭਾਲਦੀ ਹੋਵੇਂਗੀ। ਉਤੋਂ ਮੈਂ ਤੇਰੀਆਂ ਹਰਕਤਾਂ ਹੁਰਕਤਾਂ ਦੇਖੀਆਂ ਭਾਈ ਬਾਹਰ, ਮੈਨੂੰ ਨਹੀਂ ਲੱਗੀਆਂ ਚੰਗੀਆਂ ਇਹ। ਮੈਂ ਇਹ ਸੋਚਦਾ ਵੀ ਜੇ ਆਪਾਂ ਆਪਸ ਵਿੱਚ ਹੀ ਐਡਜਸਟਮੈਂਟ ਕਰਕੇ ਕਿਤੇ ਘਰੇ ਸੈਟਿੰਗ ਕਰ ਲਈਏ ਤੇ ਹੈ।
ਠੀਕ ਹੈ ਬਾਪੂ ਜੀ।
ਹਾਏ ਓਏ ਰੱਬਾ, ਓਏ ਮੰਨ ਗਈ, ਓਏ ਮੰਨ ਗਈ, ਅੱਜ ਪਾਉ ਪਟਾਕੇ। ਐਂ ਕਰਦਾ, ਪਹਿਲਾਂ ਲਾਉਣਾ ਮੁੰਡੇ ਨੂੰ ਫੋਨ, ਨਾਲੇ ਮਾੜੀ ਮੋਟੀ ਇਤਲਾਹ ਦੇ ਦਾਂ। ਇਹ ਸਾਲਾ ਐ ਤਾਂ ਨਹੀਂ ਕਹੂਗਾ ਕੱਲ ਕੱਲ ਨੂੰ ਵੀ ਬਾਪੂ ਗੱਦਾਰੀ ਕਰ ਗਿਆ। ਲਾਉਣਾ ਫੋਨ। ਲੈ ਖੁੱਲ ਗਿਆ ਮੇਰੇ ਸਾਲੇ ਦਾ।
ਹੈਲੋ।
ਹੈਲੋ।
ਸਤਿ ਸ਼੍ਰੀ ਅਕਾਲ ਬਾਪੂ ਜੀ।
ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ। ਤਕੜਾ?
ਠੀਕ ਆ, ਠੀਕ ਆ ਬਾਪੂ, ਤੁਸੀਂ ਦੱਸੋ, ਸਿਹਤਾਂ ਠੀਕ ਨੇ?
ਸਿਹਤਾਂ ਜਮਾਂ ਠੀਕ ਨੇ। ਮੇਰੀ ਗੱਲ ਸੁਣ ਧਿਆਨ ਨਾਲ।
ਹਾਂਜੀ ਬਾਪੂ।
ਉਹ ਤੇਰੇ ਕੋਲੇ ਤਾਂ ਨਹੀਂ ਹੈਗਾ ਕੋਈ?
ਕੋਈ ਨਹੀਂ, ਕੋਈ ਨਹੀਂ ਮੇਰੇ ਕੋਲੇ, ਦੱਸੋ।
ਮੈਨੂੰ ਆਪਣੀ ਜਿਹੜੀ ਕੰਧ ਆ ਨਾ, ਬਾਹਰ ਨੂੰ ਡਿੱਗਦੀ ਲੱਗਦੀ ਆ।
ਅੱਛਾ ਬਾਪੂ।
ਹਾਂ, ਹੁਣ ਇਹਦਾ ਹੱਲ ਕੀ ਕਰੀਏ?
ਉਹ ਬਾਪੂ, ਮੇਰੀ ਗੱਲ ਸੁਣ, ਆਪਣੀ ਪਿੰਡ 'ਚ ਇੱਜ਼ਤ ਬਹੁਤ ਆ, ਤੂੰ ਐਵੇਂ ਕਰ, ਘਰ ਦੀ ਗੱਲ ਘਰ 'ਚ ਹੀ ਰਹਿ ਜੂ, ਤੂੰ ਕੰਧ ਆਪਣੇ ਘਰੇ ਹੀ ਡੇਗ ਲਾ।
ਅੱਛਾ, ਆਪਣੇ ਘਰੇ ਹੀ ਸੱਟ ਲਾਂ ਫਿਰ?
ਹਾਂ ਹਾਂ, ਘਰੇ ਹੀ ਸੱਟ ਲਾ ਕੰਧ।
ਲੈ ਚੱਲ ਠੀਕ ਆ, ਠੀਕ ਆ। ਬਾਕੀ ਬਿਲਕੁਲ ਫਿਕਰ ਨਾ ਕਰੀਂ, ਤੂੰ ਜਿਵੇਂ ਕਹੇਗਾ ਮੈਂ ਉਵੇਂ ਕਰੀ ਚੱਲੂ।
ਬਸ ਤੂੰ ਐ ਲਾ ਲਾ ਵੀ ਮਾੜੀ ਜਿਹੀ ਵੀ ਕੰਧ ਬਾਹਰ ਨਾ ਡਿੱਗੇ, ਬਸ ਸਾਰੀ ਘਰੇ ਡੇਗ ਲਾ।
ਠੀਕ ਆ, ਠੀਕ ਆ, ਠੀਕ ਆ, ਸਾਰੀ ਕੰਧ ਹੁਣ ਘਰੇ ਡਿੱਗੂਗੀ, ਹੈਂ?
ਹਾਂ ਹਾਂ ਬਾਪੂ।
ਚੱਲ ਠੀਕ ਆ, ਠੀਕ ਆ, ਫਿਰ ਭੇਜ ਦੀਂ ਪੈਸੇ।
ਠੀਕ ਆ, ਠੀਕ ਆ ਬਾਪੂ, ਮੈਂ ਕੰਮ ਤੇ ਕਰਦਾ ਫਿਰ।
ਹਾਂ, ਉਹ ਕੱਛੀਆਂ ਬਨੈਣਾਂ ਵੀ ਲੈਣੀਆਂ ਨਵੀਆਂ, ਹੈਂ?
ਚੰਗਾ ਚੰਗਾ।
ਚੰਗਾ ਚੰਗਾ। ਲੈ ਮੁੰਡਾ ਵੀ ਮੰਨ ਗਿਆ, ਇਹ ਵੀ ਮੰਨ ਗਈ। ਜੈਮਲ ਸਿਆਂ, ਅੱਜ ਨਹੀਂ ਕੰਮ ਖੜਦਾ, ਅੱਜ ਤਾਂ ਪੈਣਗੇ ਪਟਾਕੇ ਓਏ।
ਉਹ ਸਾਲੇ ਬਣੇ ਨੇ ਪਾਪਾ ਦੇ। ਕੌਣ ਹੋ ਤੁਸੀਂ? ਚੁੱਪ ਰਹੋ।
ਓਏ ਆ ਗਿਆ, ਆ ਗਿਆ ਮੁੰਡਿਆ, ਆ ਜਾ ਆ ਜਾ।
ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ, ਆ ਜਾ ਆ ਜਾ।
ਕੀ ਕਿਹਾ? ਕੌਣ ਨੇ ਜਵਾਕ ਜੇ?
ਓਏ ਆਪਣੇ ਹੀ ਨੇ, ਇੱਧਰ ਆਓ।
ਆਪਣੇ?
ਓਏ ਸਾਰੇ ਮੁੰਡੇ ਤੇਰੇ ਹੀ ਨੇ ਇਹ।
ਮੇਰੇ ਮੁੰਡੇ?
ਆਹੋ।
ਕਿਉਂ, ਮੇਰੇ ਕਿੱਥੇ ਨੇ? ਮੈਂ ਤਾਂ ਦੁਬਈ 'ਚ ਬੈਠਾ, ਮੇਰੇ ਮੁੰਡੇ ਕਿਵੇਂ ਹੋ ਗਏ?
ਉਹ ਮੈਂ ਸਮਝਾਉਣਾ, ਤੈਂ ਮੈਨੂੰ ਕਿਹਾ ਨਹੀਂ ਸੀਗਾ ਵੀ ਜੇ ਆਪਣੀ ਕੰਧ ਬਾਹਰ ਡਿੱਗਦੀ ਹੋਵੇ ਤਾਂ ਬਾਪੂ ਸਾਂਭ ਲਈ, ਮੈਂ ਫਿਰ ਘਰੇ ਹੀ ਸੱਟ ਲਈ।
ਹਾਏ ਓਏ ਬਾਪੂ ਆ ਓਏ, ਜਮਾ ਪੱਟਦਾ ਮੇਰੇ ਸਾਲਿਆ। ਤੈਨੂੰ ਘਰ ਦੀ ਕੰਧ ਘਰ 'ਚ ਡੇਗਣ ਨੂੰ ਕਿਹਾ ਸੀ, ਰੋੜੇ ਖੜਿਆਉਣ ਨੂੰ ਥੋੜੀ ਆਖਿਆ ਸੀ।
ਹੈ।